ਸਤਿ ਸ਼੍ਰੀ ਅਕਾਲ ਜੀ, ਵੈਦਰ ਬਾय ਹਰਪ੍ਰੀਤ ਵੀਰ ਸਾਰੇ ਵੀਰਾਂ ਦੇ ਚੈਨਲ ਤੇ ਸਵਾਗਤ ਕਰਦੇ ਹਾਂ। ਤਾਂ ਇਸ ਵੀਡੀਓ ਵਿੱਚ ਗੱਲ ਕਰਾਂਗੇ ਅੱਜ 10 ਅਪ੍ਰੈਲ ਦੁਪਹਿਰ ਤੋਂ ਲੈ ਕੇ ਸ਼ਾਮ, ਉਸ ਤੋਂ ਬਾਅਦ ਅਗਲੇ 24 ਤੋਂ 48 ਘੰਟੇ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਉਸ ਪੱਛਮੀ ਯੂਪੀ ਦੇ ਮੌਸਮ ਦੇ ਕੀ ਹਾਲਾਤ ਰਹਿਣ ਦੇ ਆਸਾਰ ਨੇ ਤੇ ਕਿਹੜੇ-ਕਿਹੜੇ ਜ਼ਿਲ੍ਹਿਆਂ ਵਿੱਚ ਮੀਂਹ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ ਅੱਜ 10 ਅਪ੍ਰੈਲ ਦੁਪਹਿਰ ਤੋਂ ਲੈ ਕੇ ਸ਼ਾਮ ਤੇ ਰਾਤ ਦੇ ਘੰਟਿਆਂ ਵਿੱਚ। ਤਾਂ ਤੁਸੀਂ ਜੋ ਸੈਟਲਾਈਟ ਤਸਵੀਰਾਂ ਵੇਖ ਸਕਦੇ ਹੋ, ਸਭ ਤੋਂ ਪਹਿਲਾਂ ਦੁਪਹਿਰ ਦੀਆਂ, ਯਾਨੀ ਕਿ 10 ਅਪ੍ਰੈਲ ਦੁਪਹਿਰ 1:30 ਵਜੇ ਦੀਆਂ ਸੈਟਲਾਈਟ ਤਸਵੀਰਾਂ ਵਿੱਚ ਸਾਫ਼-ਸਾਫ਼ ਦਿਖਾਈ ਦੇ ਰਿਹਾ ਹਰਿਆਣਾ ਦੇ ਕੁਝ ਖੇਤਰ, ਸਿਰਸਾ ਤੋਂ ਲੈ ਕੇ ਹਿਸਾਰ ਹੋ ਗਿਆ ਜਾਂ ਦੱਖਣੀ ਖੇਤਰ, ਤੇ ਇੱਥੇ ਜਿਹੜੀ ਬੱਦਲਵਾਈ ਬਣਨੀ ਸ਼ੁਰੂ ਹੋ ਗਈ, ਯਾਨੀ ਕਿ ਅੱਜ ਦੁਪਹਿਰ ਤੋਂ ਲੈ ਕੇ ਸ਼ਾਮ ਦੇ ਕਰੀਬ ਬੱਦਲਵਾਈ ਬਣੇਗੀ। ਪੰਜਾਬ ਵਿੱਚ ਬੱਦਲਵਾਈ ਕੁਝ ਖੇਤਰਾਂ ਵਿੱਚ ਬਣ ਸਕਦੀ ਤੇ ਕਿਤੇ ਕਿਤੇ ਅੱਜ ਮੀਂਹ ਦੇ ਛਰਾਟੇ ਜਿਹੜੇ ਦਰਜ ਕੀਤੇ ਜਾ ਸਕਦੇ ਪੰਜਾਬ ਦੇ ਕੁਝ ਖੇਤਰ, ਹਰਿਆਣਾ, ਰਾਜਸਥਾਨ ਦੇ ਕੁਝ ਖੇਤਰਾਂ ਵਿੱਚ, ਤੇ ਹੋ ਸਕਦਾ ਕੁਝ ਥੋੜ੍ਹੇ ਬਹੁਤੇ ਖੇਤਰਾਂ ਨਿੱਕੀ ਮੋਟੀ ਜਿਹੜੀ ਗੜੇਮਾਰੀ ਵੀ ਹੋਣ ਦੇ ਆਸਾਰ ਨੇ। ਯਾਨੀ ਕਿ ਅੱਜ ਤੇ ਕੱਲ 10 ਤੇ 11 ਦੋ ਦਿਨ ਖਾਸ ਰਹਿਣਗੇ। ਅੱਜ ਵੀ ਕੁਝ ਖੇਤਰਾਂ ਵਿੱਚ ਟੁੱਟਵੀਆਂ ਕਾਰਵਾਈਆਂ ਹੋ ਸਕਦੀਆਂ ਨੇ, ਕੱਲ ਵੀ ਟੁੱਟਵੀਆਂ ਕਾਰਵਾਈਆਂ ਹੋ ਸਕਦੀਆਂ ਨੇ, ਯਾਨੀ ਕਿ ਕੁਝ ਖੇਤਰਾਂ ਵਿੱਚ ਆਸਾਰ ਰਹਿਣਗੇ। ਤਾਂ ਕਿਤੇ ਕਿਤੇ ਮੀਂਹ ਦੇ ਜਿਹੜੇ ਛਰਾਟੇ ਦਰਜ ਕੀਤੇ ਜਾ ਸਕਦੇ, ਕਿਤੇ ਕਿਤੇ ਹਲਕੇ, ਕਿਤੇ ਕਿਤੇ ਦਰਮਿਆਨੇ, ਕੋਈ ਥੋੜ੍ਹੇ ਬਹੁਤੇ ਖੇਤਰਾਂ ਵਿੱਚ ਤੇਜ਼ ਜਿਹੜੀ ਮੀਂਹ ਦੀ ਝੱਟ ਵੇਖਣ ਨੂੰ ਮਿਲ ਸਕਦੀ ਹੈ। ਤੇ ਅੱਜ ਵੀ ਜਿਹੜੇ ਹਨੇਰੀ ਚੱਲਣ ਦੇ ਆਸਾਰ ਨੇ ਤੇ ਕੱਲ 11 ਨੂੰ ਵੀ ਹਨੇਰੀ ਚੱਲਣ ਦੇ ਆਸਾਰ ਨੇ। ਤਾਂ ਜਿਹੜੇ ਅਪਡੇਟ, ਇਹੀ ਅਪਡੇਟ ਹੈ, ਠੀਕ ਹੈ। ਤਾਂ ਆਪਾਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੀਏ ਅੱਜ ਤੇ ਕੱਲ, ਯਾਨੀ ਕਿ 2 ਦਿਨ 10 ਤੇ 11, ਅੱਜ ਜਿਹੜੇ 10 ਤੋਂ ਜਿਹੜਾ ਅਪ੍ਰੈਲ, ਉਸ ਤੋਂ ਬਾਅਦ 11 ਅਪ੍ਰੈਲ, ਇਹ 2 ਦਿਨ ਮੇਨ ਰਹਿਣਗੇ ਅੱਜ ਦੁਪਹਿਰ ਤੋਂ ਲੈ ਕੇ ਸ਼ਾਮ ਦੇ ਵਿਚਕਾਰ, ਤੇ ਉਸ ਤੋਂ ਬਾਅਦ ਕੱਲ 11 ਅਪ੍ਰੈਲ, ਤੇ ਜਿਹੜੇ 2 ਦਿਨ ਖਾਸ ਰਹਿਣਗੇ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਲਈ। ਤੇ ਇਹਨਾਂ 2 ਦਿਨਾਂ ਦੇ ਵਿੱਚ ਜਿਹੜੇ ਟੁੱਟਵੀਆਂ ਕਾਰਵਾਈਆਂ ਹੋਣਗੀਆਂ, ਯਾਨੀ ਕਿਤੇ ਕਿਤੇ ਹਲਕੇ, ਕਿਤੇ ਕਿਤੇ ਦਰਮਿਆਨੇ ਤੇ ਕੁਝ ਖੇਤਰਾਂ ਦਰਮਿਆਨੇ ਤੇਜ਼ ਜਿਹੜੀ ਮੀਂਹ ਦੀ ਝੱਟ ਵੇਖਣ ਨੂੰ ਮਿਲ ਸਕਦੀ ਦੁਪਹਿਰ ਤੋਂ ਬਾਅਦ, ਯਾਨੀ ਕਿ ਦੁਪਹਿਰ ਸ਼ਾਮ ਦੇ ਆਸ ਜਿਹੜੀ ਬੱਦਲਵਾਈ ਬਣੇਗੀ, ਜੋ ਕਿ ਸ਼ਾਮ ਦੇ ਕਰੀਬ ਜਾਂ ਦੁਪਹਿਰ ਤੋਂ ਲੈ ਕੇ ਸ਼ਾਮ ਦੇ ਕਰੀਬ, ਉਸ ਰਾਤ ਦੇ ਘੰਟਿਆਂ ਵਿੱਚ ਪੰਜਾਬ, ਹਰਿਆਣਾ, ਰਾਜਸਥਾਨ ਦੇ ਔਰ ਪੱਛਮੀ ਯੂਪੀ, ਦਿੱਲੀ ਦੇ ਕੁਝ ਖੇਤਰਾਂ ਨੂੰ ਪ੍ਰਭਾਵਿਤ ਕਰ ਸਕਦੇ। ਹਨੇਰ ਝੱਖੜ ਵੀ ਜਿਹੜਾ ਵੇਖਣ ਨੂੰ ਮਿਲ ਸਕਦਾ ਅੱਜ ਤੇ ਕੱਲ 10 ਤੇ 11 ਨੂੰ। ਉਸ 12 ਅਪ੍ਰੈਲ ਨੂੰ ਟੁੱਟਵੀਆਂ ਕਾਰਵਾਈਆਂ ਹੋ ਸਕਦੀਆਂ, ਯਾਨੀ ਕੁਝ ਖੇਤਰਾਂ ਵਿੱਚ ਆਸਾਰ ਰਹਿਣਗੇ ਪੰਜਾਬ, ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ, ਤੇ ਕੱਲ ਵੀ ਕੁਝ ਖੇਤਰਾਂ ਹਨੇਰੀ ਜਿਹੜੀ ਵੇਖਣ ਨੂੰ ਮਿਲ ਸਕਦੀ ਹੈ। ਤਾਂ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਟੈਂਪਰੇਚਰ, ਅੱਜ ਵੀ ਜਿਹੜੇ ਆ ਕਾਫੀ ਜਿਹੜੇ ਵੇਖਣ ਨੂੰ ਮਿਲੇ ਨੇ 38, 39, ਕਿਤੇ ਕਿਤੇ 40 ਡਿਗਰੀ ਜਿਹੜੇ ਦਰਜ ਕੀਤੇ ਗਏ ਨੇ। ਤੇ ਕੱਲ ਥੋੜੇ ਜਿਹੇ ਹੋ ਸਕਦਾ 11 ਜਾਂ 12 ਨੂੰ ਥੋੜੇ ਟੈਂਪਰੇਚਰ ਥੱਲੇ ਆ ਸਕਦੇ, 2 ਜਾਂ 3 ਜਾਂ 4, 5 ਡਿਗਰੀ ਦਰਜ ਜਿਹੜੇ ਥੱਲੇ ਆ ਸਕਦੇ ਨੇ, ਦਰਜ ਕੀਤੇ ਜਾ ਸਕਦੇ ਪੰਜਾਬ, ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ ਜਿਹੜੇ ਉੱਤਰੀ ਆਪਣੇ ਪੈ ਜਾਂਦੇ ਨੇ ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ ਹੋ ਗਿਆ, ਪੱਛਮੀ ਯੂਪੀ ਤੇ ਬਾਕੀ ਦਿੱਲੀ ਦੇ ਖੇਤਰ ਹੋ ਗਏ ਜਾਂ ਪਹਾੜਾਂ ਦੇ ਨਾਲ ਲੱਗਦੇ ਕੁਝ ਹਿਮਾਚਲ ਦੇ ਖੇਤਰ ਪੰਜਾਬ ਦੇ ਨਾਲ ਲੱਗਦੇ, ਠੀਕ ਹੈ, ਇੱਥੇ ਟੈਂਪਰੇਚਰ ਥੱਲੇ ਆਉਣਗੇ। ਤੇ ਉਸ ਤੋਂ ਬਾਅਦ ਪਹਾੜਾਂ ਤੇ ਜਿਹੜੀ ਉਤਲੇ ਜਿਹੜੇ ਖੇਤਰ ਹੈਗੇ ਨੇ ਸਨੋਫਾਲ ਵੇਖਣ ਨੂੰ ਮਿਲ ਸਕਦੀ। ਥੱਲੜੇ ਖੇਤਰ ਅੱਜ ਤੇ ਕੱਲ 10 ਤੇ 11 12 ਅਪ੍ਰੈਲ ਨੂੰ ਕੁਝ ਖੇਤਰਾਂ ਵਿੱਚ ਮੀਂਹ ਦੀ ਜਿਹੜੀ ਗਤੀਵਿਧੀਆਂ ਵੇਖਣ ਨੂੰ ਮਿਲ ਸਕਦੀਆਂ। ਹਿਮਾਚਲ ਹੋ ਗਿਆ, ਜੰਮੂ ਕਸ਼ਮੀਰ ਹੋ ਗਿਆ, ਉੱਤਰਾਖੰਡ ਦੇ ਥੱਲੜੇ ਖੇਤਰਾਂ ਵਿੱਚ ਤੇ ਉਤਲੇ ਖੇਤਰਾਂ ਵਿੱਚ ਕਿਤੇ ਕਿਤੇ ਜਿਹੜੀ ਆਪਾਂ ਗੱਲ ਕਰੀਏ ਜਿਹੜੀ ਬਰਫ਼ਬਾਰੀ ਹੋਣ ਦੇ ਆਸਾਰ ਨੇ। ਤਾਂ ਮੇਨ ਆਪਾਂ ਗੱਲ ਕਰੀਏ 10, 11 2 ਦਿਨ ਖਾਸ ਰਹਿਣਗੇ, 12 ਨੂੰ ਟੁੱਟਵੀਆਂ ਕਾਰਵਾਈਆਂ ਹੋਣਗੀਆਂ। ਤੇ ਬਾਕੀ ਇਸ ਵਿੱਚ ਕੋਈ ਵੀ ਆਪਾਂ ਗੱਲ ਕਰੀਏ ਜ਼ਿਲ੍ਹੇ ਵਾਰ ਆਪਾਂ ਅਪਡੇਟ ਨਹੀਂ ਦੇ ਸਕਦੇ, ਕਿਉਂਕਿ ਕਿਸੇ ਵੀ ਇਲਾਕੇ ਵਿੱਚ ਗਰਮੀ ਜਿਹੜੇ ਆਪਾਂ ਗੱਲ ਕਰੀਏ ਟੈਂਪਰੇਚਰ ਕਾਫੀ ਜਿਹੜੇ ਵਧੇ ਹੋਏ ਨੇ, ਤੇ ਗਰਮੀ ਜਿਹੜੀ ਹੀਟ ਕਾਫੀ ਜਿਹੜੇ ਵਧੇ ਹੋਏ ਨੇ, ਉਸ ਨਮੀ ਵੀ ਕਾਫੀ ਖੇਤਰਾਂ ਵਿੱਚ ਬਣੀ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ।
ਤੇ ਫਿਰ ਕਿਸੇ ਵੀ ਇਲਾਕੇ ਵਿੱਚ ਗਰਜ ਚਮਕ ਵਾਲੇ ਬੱਦਲ ਬਣ ਸਕਦੇ, ਕਿਸੇ ਵੀ ਇਲਾਕੇ ਨੂੰ ਪ੍ਰਭਾਵਿਤ ਕਰ ਸਕਦੇ ਨੇ। ਤੇ ਅੱਜ ਤੇ ਕੱਲ 2 ਦਿਨ ਖਾਸ ਰਹਿਣਗੇ, ਉਸ 12 ਨੂੰ ਟੁੱਟਵੀਆਂ ਕਾਰਵਾਈਆਂ ਹੋ ਸਕਦੀਆਂ ਨੇ। ਤੇ ਅੱਜ ਦੁਪਹਿਰ ਤੋਂ ਲੈ ਕੇ ਸ਼ਾਮ ਦੇ ਵਿਚਕਾਰ ਵੀ ਬੱਦਲਵਾਈ ਬਣੇਗੀ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ। ਅੱਜ ਦੁਪਹਿਰ ਤੋਂ ਲੈ ਕੇ ਸ਼ਾਮ ਉਸ ਰਾਤ ਦੇ ਘੰਟਿਆਂ ਵਿੱਚ ਕਾਰਵਾਈਆਂ ਹੋ ਸਕਦੀਆਂ। ਕੱਲ 11 ਨੂੰ ਵੀ ਜਿਹੜੀ ਕਾਰਵਾਈਆਂ ਹੋਣ ਦੇ ਆਸਾਰ ਨੇ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟਸ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਤਾਂ ਕੋਈ ਵੀ ਨਵੀਂ ਜਾਣਕਾਰੀ ਮਿਲੇਗੀ, ਤੁਹਾਡੇ ਤੱਕ ਚੈਨਲ ਤੇ ਪਹੁੰਚਾ ਦਿੱਤੀ ਜਾਵੇਗੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤਾਂ ਵੀਡੀਓ ਨੂੰ ਅੰਤ ਤੱਕ ਵੀਡੀਓ ਤੁਹਾਡਾ ਬਹੁਤ ਬਹੁਤ ਧੰਨਵਾਦ।